ਪਹਿਲੀ ਡਿਮਾਂਡ ਸਾਡੀ ਸ਼ਹਿਰ ਦੀ ਇਹ ਹੋਣੀ ਚਾਹੀਦੀ ਆ, ਹੱਥ ਜੋੜ ਕੇ ਬੇਨਤੀ ਆ ਕਿ ਉਹ ਜਿਹੜੀ ਐਮਸੀ ਇਹਨਾਂ ਦੀ ਸੀਟ ਲੈ ਕੇ ਜਿੱਤੀ ਆ, ਉਹਨੂੰ ਬਰਖਾਸਤ ਕੀਤਾ ਜਾਵੇ, ਉਹਦੇ ਕੋਲੋਂ ਅਸਤੀਫਾ ਲਿਆ ਜਾਵੇ। ਨੰਬਰ ਦੋ, ਜਿਹੜੇ ਬੰਦੇ ਜਿਹੜਾ ਵਿਜੇ ਹੈ ਉਹਨੂੰ ਗ੍ਰਿਫਤਾਰ ਕੀਤਾ, ਉਹਦੇ ਭਰਾ ਨੂੰ ਵੀ, ਬੱਬੂ ਨੂੰ ਜਿੰਨੀ ਤੋਂ ਜਿੰਨੀ ਜਲਦੀ ਹੋ ਸਕਦਾ ਗ੍ਰਿਫਤਾਰ ਕੀਤਾ ਜਾਵੇ। ਉਸ ਦੇ ਨਾਲ ਨਾਲ ਜਿੰਨੇ ਹੋਰ ਬੰਦੇ, ਜੋਤੀ ਢਾਬੇ ਦਾ ਮਾਲਕ ਬਿੱਲਾ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਉਹਦੇ ਢਾਬੇ ਦੇ ਉੱਤੇ ਬੁਲਡੋਜ਼ਰ ਚਲਾਇਆ ਜਾਵੇ ਔਰ ਜਿਹੜਾ ਐਮਸੀ ਜੇ ਉਹਦੀ ਸੰਪਤੀ ਦੀ ਜਾਂਚ ਕੀਤੀ ਜਾਵੇ ਕਿ ਉਹਨੇ ਸਾਡੀ ਮਾਤਾ ਨੂੰ ਕੱਟ ਕੱਟ ਕੇ ਕੱਟ ਕੱਟ ਕੇ ਉਹਦੇ ਰੁਪਈਏ ਵੱਟ ਵੱਟ ਕੇ ਜਿੰਨਾ ਵੀ ਰਾਜੋ ਸਮਾਜ ਮਹਿਲ ਬਣਾਏ ਆ, ਉਹਨਾਂ ਸਾਰਿਆਂ ਦੇ ਉੱਤੇ ਬੁਲਡੋਜ਼ਰ ਚਲਾਇਆ ਜਾਵੇ। ਕਿ ਰੋਹਿੰਗੀਏ ਮੁਸਲਮਾਨ ਫਗਵਾੜੇ ਚ ਦੂਸਰੇ ਮੁਸਲਮਾਨ ਇੱਥੇ ਕਬਜ਼ਾ ਕਰ ਰਹੇ ਆ। ਤਾਂ ਮੈਂ ਇਸ ਮੰਚ ਤੋਂ ਬੇਨਤੀ ਕਰੂੰਗਾ ਉਹਨੇ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਹੈ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਪੂਰੇ ਹਿੰਦੂ ਸਮਾਜ ਵੱਲੋਂ, ਪੂਰੇ ਸਨਾਤਨ ਸਮਾਜ ਵੱਲੋਂ ਔਰ ਪੂਰੇ ਫਗਵਾੜਾ ਸ਼ਹਿਰ ਵੱਲੋਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਖਾਲੀ ਕਰ ਦਿੱਤਾ। ਮਕਾਨ ਕਿਰਾਏ ਤੇ ਜਿਹੜੇ ਦਿੱਤੇ ਆ ਉਹ ਖਾਲੀ ਕਰਾਓ। ਸਿਰਫ ਗੱਲਾਂ ਨਾਲ ਨਾ ਰਹੋ, ਇਹਨੂੰ ਪ੍ਰੈਕਟੀਕਲੀ ਕਰੋ। ਔਰ ਸਾਰੇ ਜਿੰਨੇ ਵੀ ਲੀਡਰ ਜਾਂ ਮੰਦਰਾਂ ਦੇ ਪ੍ਰਧਾਨ ਜਾਂ ਜਿੰਨੇ ਵੀ ਆ, ਸਾਰਿਆਂ ਨੂੰ ਬੇਨਤੀ ਆ, ਸਾਰਿਆਂ ਦੇ ਸੋਰਸ ਹੋਣੇ ਆ ਉਹਨਾਂ ਮਾਲਕਾਂ ਤੱਕ ਜਿਹੜਾ ਨੇ ਦੁਕਾਨਾਂ ਦਿੱਤੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਿਆ ਕਰੋ, ਉਹ ਛੱਡ ਯਾਰ, ਜ਼ਿੰਦਗੀ 'ਚ ਰੁਪਈਏ ਸਾਰੀ ਉਮਰ ਕਮਾਣੇ ਆ, ਤੂੰ ਆਹ ਦੁਕਾਨ ਇਹਦੇ ਕੋਲੋਂ ਵਿਹਲੀ ਕਰਾ।